ਪੰਜਾਬ ਦੀ ਨੌਜਵਾਨੀ ਅਕਸਰ ਹੀ ਵਿਦੇਸ਼ਾਂ ਵੱਲ ਨੂੰ ਭੱਜਣ ਲਈ ਤਿਆਰ ਰਹਿੰਦੀ ਹੈ। ਉਹ ਚਾਹੇ ਕਿਸੇ ਵੀ ਹਾਲ ਦੇ ਵਿੱਚ ਵਿਦੇਸ਼ ਪਹੁੰਚਣ, ਚਾਹੇ ਉਹਨਾਂ ਦੀ ਜਾਨ ਨੂੰ ਖਤਰਾ ਹੀ ਕਿਉਂ ਨਾ ਹੋਵੇ, ਕਿਉਂਕਿ ਅਕਸਰ ਹੀ ਮਾਮਲੇ ਅਸੀਂ ਦੇਖਦੇ ਹਾਂ ਕਿ ਪੰਜਾਬ ਤੋਂ ਅਰਬ ਕੰਟਰੀ ਗਏ ਕੁਝ ਨੌਜਵਾਨ ਜਿਹੜੇ ਨੇ ਉਹ ਫਸ ਜਾਂਦੇ ਨੇ, ਵਾਪਸ ਨਹੀਂ ਆ ਪਾਉਂਦੇ, ਫਿਰ ਮਦਦ ਦੀ ਗੁਹਾਰ ਲਗਾਉਂਦੇ ਨੇ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਹੈ ਜਿੱਥੇ 24 ਸਾਲ ਪਹਿਲਾਂ ਇੱਕ ਪੰਜਾਬੀ ਨੌਜਵਾਨ ਜਿਹੜਾ ਹੈ ਉਹ ਵਿਦੇਸ਼ ਜਾਂਦਾ ਹੈ, ਪਰ ਉੱਥੇ ਉਹਦਾ ਪਾਸਪੋਰਟ ਗੁੰਮ ਜਾਂਦਾ ਹੈ, ਜਿਸ ਤੋਂ ਬਾਅਦ ਉਹ ਪੰਜਾਬ ਜਿਹੜਾ ਵਾਪਸ ਨਹੀਂ ਪਰਤ ਪਾਉਂਦਾ। 24 ਸਾਲਾਂ ਬਾਅਦ ਪਰਿਵਾਰ ਦੇ ਵਿੱਚ ਪਰਤਿਆ ਹੈ ਨੌਜਵਾਨ, ਜਿਸ ਦਾ ਨਾਮ ਗੁਰਤੇਜ ਸਿੰਘ ਦੱਸਿਆ ਜਾ ਰਿਹਾ ਹੈ। ਦੱਸ ਦਈਏ ਕਿ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਹੋਣਾ ਦੀ ਮਦਦ ਦੇ ਨਾਲ ਇਹ ਨੌਜਵਾਨ 24 ਸਾਲਾਂ ਬਾਅਦ ਪੰਜਾਬ ਪਰਤਿਆ ਹੈ। ਦੱਸ ਦਈਏ ਕਿ ਸੀਚੇਵਾਲ ਹੋਣਾ ਦੇ ਨਾਲ ਮੁਲਾਕਾਤ ਕਰਦਿਆਂ ਇਹ ਨੌਜਵਾਨ ਭਾਵੁਕ ਹੁੰਦਿਆਂ ਦੱਸਦਾ ਹੈ ਕਿ ਇਹ ਉਸ ਦਾ ਦੂਸਰਾ ਜਨਮ ਹੋਇਆ ਹੈ। ਗੁਰਤੇਜ ਸਿੰਘ ਨੇ ਦੱਸਿਆ ਕਿ ਟਰੈਵਲ ਏਜੰਟ ਨੇ ਉਸ ਨੂੰ ਲਿਬਨਾਨ ਭੇਜਣ ਦੇ ਬਦਲੇ 1 ਲੱਖ ਰੁਪਏ ਲਏ ਸਨ। ਇਹ 1 ਲੱਖ ਰੁਪਇਆ ਉਸਨੇ ਉਹਨਾਂ ਸਮਿਆਂ ਦੇ ਵਿੱਚ ਕਿਵੇਂ ਇਕੱਠਾ ਕੀਤਾ, ਇਹ ਜਾਂ ਤਾਂ ਉਹ ਜਾਣਦਾ ਹੈ ਜਾਂ ਫਿਰ ਉਸ ਦਾ ਰੱਬ। ਲੁਧਿਆਣਾ ਜ਼ਿਲ੍ਹੇ ਦੇ ਪਿੰਡ ਮੱਤੇਵਾੜਾ ਦਾ ਰਹਿਣ ਵਾਲਾ ਗੁਰਤੇਜ ਸਿੰਘ 33 ਸਾਲਾਂ ਦਾ ਸੀ ਜਦੋਂ ਆਪਣੇ ਛੋਟੇ-ਛੋਟੇ ਦੋ ਬੱਚਿਆਂ ਨੂੰ ਛੱਡ ਕੇ 2001 ਦੇ ਵਿੱਚ ਵਿਦੇਸ਼ ਗਿਆ ਸੀ। ਲਿਬਨਾਨ ਦੇ ਵਿੱਚ ਰਹਿੰਦਿਆਂ ਉਸ ਦਾ ਸਾਲ 2006 ਦੇ ਵਿੱਚ ਪਾਸਪੋਰਟ ਗੁੰਮ ਹੋ ਗਿਆ, ਜਿਸ ਕਾਰਨ ਉਸ ਦਾ ਘਰ ਵਾਪਸ ਆਉਣਾ ਮੁਸ਼ਕਿਲ ਹੋ ਗਿਆ। ਉਸਨੇ ਦੱਸਿਆ ਕਿ ਬਹੁਤ ਕੋਸ਼ਿਸ਼ਾਂ ਤੋਂ ਬਾਅਦ ਵੀ ਪਾਸਪੋਰਟ ਬਹੁਤ ਪਹਿਲਾਂ ਬਣੇ ਹੋਣ ਕਾਰਨ ਉਸ ਲਈ ਪਾਸਪੋਰਟ ਬਣਾਉਣਾ ਮੁਸ਼ਕਿਲ ਹੁੰਦਾ ਜਾ ਰਿਹਾ ਸੀ। ਉਸਨੇ ਦੱਸਿਆ ਕਿ ਉਸ ਵੇਲੇ ਜਦੋਂ ਇੰਨੀਆਂ ਕੋਸ਼ਿਸ਼ਾਂ ਤੋਂ ਬਾਅਦ ਵੀ ਪਾਸਪੋਰਟ ਨਾ ਮਿਲਿਆ ਤਾਂ ਉਹ ਆਪਣੀ ਵਾਪਸੀ ਦੀ ਉਮੀਦ ਤੱਕ ਛੱਡ ਬੈਠਾ ਸੀ। ਪਰਿਵਾਰਕ ਮੈਂਬਰਾਂ ਵੱਲੋਂ ਰਾਜ ਸਭਾ ਮੈਂਬਰ ਬਲਬੀਰ ਸਿੰਘ ਸੀਚੇਵਾਲ ਹੋਣਾ ਤੱਕ ਪਹੁੰਚ ਕੀਤੀ ਗਈ, ਜਿਨ੍ਹਾਂ ਨੇ ਆਪਣਾ ਅਸਰ ਰਸੂਖ ਵਰਤਦਿਆਂ ਵਿਦੇਸ਼ ਮੰਤਰਾਲੇ ਤੱਕ ਪਹੁੰਚ ਕਰਕੇ ਗੁਰਤੇਜ ਸਿੰਘ ਦੀ ਵਾਪਸੀ ਸੰਭਵ ਕਰਵਾਈ। ਬੇਗਾਨੀ ਧਰਤੀ ਤੇ ਰੋਜੀ ਰੋਟੀ ਕਮਾਉਣ ਅਤੇ ਆਪਣੇ ਪਰਿਵਾਰ ਦੇ ਬਿਹਤਰੀਨ ਭਵਿੱਖ ਬਣਾਉਣ ਦੇ ਲਈ ਲਿਬਨਾਨ ਗਏ ਗੁਰਤੇਜ ਸਿੰਘ ਨੇ ਦੱਸਿਆ ਹੈ ਕਿ ਉਹ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਆਪਣੇ ਪਿੰਡ ਦੀ ਮਿੱਟੀ ਨੂੰ 24 ਸਾਲਾਂ ਬਾਅਦ ਚੁੰਮ ਸਕਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੌਜਵਾਨ 24 ਸਾਲਾਂ ਬਾਅਦ ਆਪਣੇ ਘਰ ਵਾਪਸ ਆਇਆ ਹੈ। ਪਰਿਵਾਰ ਸਮੇਤ ਸੰਤ ਸੀਚੇਵਾਲ ਦਾ ਧੰਨਵਾਦ ਕਰਨ ਦੇ ਲਈ ਸੁਲਤਾਨਪੁਰ ਲੋਧੀ ਆਏ। ਗੁਰਤੇਜ ਸਿੰਘ ਨੇ ਆਪਣੀ ਹੱਡਬੀਤੀ ਦੱਸਦਿਆਂ ਕਿਹਾ ਕਿ ਉਹ ਵਿਦੇਸ਼ ਜਾਣ ਤੋਂ ਪਹਿਲਾਂ ਕੋਟੀਆਂ ਸਵੈਟਰਾਂ ਬਣਾਉਣ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ। ਜਦੋਂ ਘਰ ਦਾ ਗੁਜ਼ਾਰਾ ਚਲਾਉਣਾ ਔਖਾ ਹੋ ਗਿਆ ਤਾਂ ਉਸਨੇ ਵਿਦੇਸ਼ ਜਾਣ ਦਾ ਮਨ ਬਣਾਇਆ। ਹੋਰ ਕੀ ਕੁਝ ਕਹਿਣਾ ਹੈ ਗੁਰਤੇਜ ਸਿੰਘ ਦਾ ਤੇ ਪਰਿਵਾਰਕ ਮੈਂਬਰਾਂ ਦਾ, ਇੱਕ ਵਾਰੀ ਉਹ ਵੀ ਸੁਣਦੇ ਹਾਂ।
ਹਾਂਜੀ, ਕੀ ਨਾਮ ਹੈ, ਕਿੱਥੋਂ ਵਾਪਸੀ ਹੋਈ ਹੈ ਜੀ?
ਗੁਰਤੇਜ ਸਿੰਘ ਮੇਰਾ ਨਾਂ ਜੀ।
ਕਿਹੜੇ ਪਿੰਡ ਤੋਂ ਵਾਪਸੀ?
ਪਿੰਡ ਮੱਤੇਵਾੜਾ, ਜ਼ਿਲ੍ਹਾ ਲੁਧਿਆਣਾ।
ਕਿੱਥੋਂ ਵਾਪਸੀ ਕਰਾਈ ਸੰਤ ਚੈਨਲ ਤੁਹਾਡੀ?
ਲਿਬਨਾਨ ਤੋਂ ਜੀ।
ਕਿੰਨਾ ਚਿਰ ਹੋ ਗਿਆ ਸੀ ਤੁਹਾਨੂੰ ਫਸਿਆ ਨੂੰ?
24 ਸਾਲ। 24 ਸਾਲਾਂ ਬਾਅਦ ਵਾਪਸ ਆਇਆ।
ਕੀ ਹਾਲਾਤ ਸੀ ਉੱਥੇ ਜਿਹੜੇ ਤੁਸੀਂ ਰਹਿ ਰਹੇ?
ਹਾਲਾਤ ਉੱਥੇ ਵੀ ਸਹੀ ਨਹੀਂ ਜੀ ਹੈਗੇ।
ਤੇ ਕਾਰਨ ਕੀ ਰਿਹਾ ਇਹਨਾਂ ਚਿਰ ਉੱਥੇ ਫਸੇ ਰਹੇ?
ਪਾਸਪੋਰਟ ਨਹੀਂ ਸੀ, ਗੁੰਮ ਹੋ ਗਿਆ ਸੀ, ਇਸ ਕਰਕੇ ਮੇਰੇ ਤੋਂ ਆ ਨਹੀਂ ਹੋਇਆ। ਹੁਣ ਸੰਤਾਂ ਨੇ ਮਿਹਰਬਾਨੀ ਕੀਤੀ ਤਾਂ ਪਾਸਪੋਰਟ ਬਣਿਆ।
ਤੁਸੀਂ ਐਮਬੈਸੀ ਨਾਲ ਕੋਈ ਸੰਪਰਕ ਕੀਤਾ ਇੰਨਾ ਚਿਰ ਵਿੱਚ?
ਕੀਤਾ ਜੀ, ਪਰ ਉਹਨਾਂ ਨੇ ਕੋਈ ਨਹੀਂ ਸੁਣਵਾਈ ਕੀਤੀ।
ਲਗਾਤਾਰ
ਕੀ ਕਹਿੰਦੇ ਐਮਬੈਸੀ ਵਾਲੇ ਉਦੋਂ?
ਐਮਬੈਸੀ ਵਾਲੇ ਕਹਿੰਦੇ ਕੀ ਪਤਾ ਸਾਨੂੰ, ਤੇਰੇ ਕੋਲ ਸਬੂਤ ਹੀ ਨਹੀਂ ਹੈਗਾ, ਨਾ ਫੋਟੋ ਕਾਪੀ ਨਾ ਕੁਛ, ਕੋਈ ਪਤਾ ਨਹੀਂ ਤੂੰ ਪਾਕਿਸਤਾਨ ਦਾ ਵੱਲ ਬੰਗਲਾਦੇਸ਼ ਦਾ।
ਜਦੋਂ ਗਏ ਸੀ ਕੀ ਕਹਿ ਕੀ ਕਿਹਦੇ ਰਾਹੀਂ ਗਏ ਸੀ? ਇੱਕ ਨੰਬਰ ਤੇ ਗਏ, ਦੋ ਨੰਬਰ ਤੇ, ਕਿੱਦਾਂ ਗਏ?
ਦੋ ਨੰਬਰ 'ਚ। ਇੱਥੋਂ ਤਾਂ ਸਾਨੂੰ ਕਿਸੇ ਨੇ ਦੱਸਿਆ ਨਹੀਂ ਵੀ ਤੁਸੀਂ ਦੋ ਨੰਬਰ ਜਾਣਾ। ਉੱਥੇ ਜਾ ਕੇ ਪਤਾ ਲੱਗਾ ਜਾਂ ਜਾਰਡਨ ਤੋਂ ਕਹਿੰਦੇ ਜੇ ਇੱਧਰ ਨੂੰ ਜਾਣਾ ਸੀਰੀਆ ਰਾਹੀਂ, ਸੀਰੀਆ ਤੋਂ ਲਿਬਨਾਨ ਨੂੰ ਲੈ ਕੇ ਗਏ।
ਕਿੰਨੇ ਚਿਰ ਪਹਿਲਾਂ ਗਏ ਸੀ?
2001 'ਚ।
2001 ਚ ਗਏ।
ਹਾਂ, ਹਾਂਜੀ।
2001 ਤੋਂ ਲਗਾਤਾਰ ਫਿਰ ਲਿਬਨਾਨ 'ਚ ਹੀ ਰਹੇ?
ਹਾਂਜੀ।
ਤੇ ਘਰ ਵਾਪਸੀ ਦਾ ਕਦੋਂ ਮਤਲਬ ਮਨ ਚ ਆਇਆ ਕਿ ਹੁਣ ਵਾਪਸ ਜਾਣਾ ਚਾਹੀਦਾ?
ਮੈਂ ਫੋਨ ਕਰਦਾ ਰਹਿੰਦਾ ਸੀ, ਮੇਰਾ ਹੱਲ ਕਰੋ ਕੋਈ, ਹੱਲ ਕਰੋ ਕੋਈ, ਵੀ ਇੱਧਰ ਤਾਂ ਮੈਨੂੰ ਐਮਬੈਸੀ ਵਾਲੇ ਕੋਈ ਪੱਲਾ ਨਹੀਂ ਫੜਾਉਂਦੇ ਹੈਗੇ। ਫਿਰ ਪਿੱਛੋਂ ਹੱਲ ਹੋਇਆ, ਸੰਤਾਂ ਨੇ, ਮੁੰਡੇ ਨੇ, ਸਾਡੇ ਪਿੰਡ ਵਾਲੇ ਨੇ ਕਰਾਇਆ ਹੱਲ।
ਪਾਸਪੋਰਟ ਕਿਹੜੇ ਸੰਨ 'ਚ ਗੁਆਚਿਆ ਤੁਹਾਡਾ?
ਪਾਸਪੋਰਟ 2006 'ਚ ਗੁਆਚ ਗਿਆ ਸੀ, ਜਦੋਂ ਲੜਾਈ ਲੱਗੀ ਸੀ ਉੱਥੇ।
ਓਕੇ।
ਹਾਂਜੀ।
ਜੰਗ ਦੇ ਹਾਲਾਤਾਂ ਦੇ ਵਿੱਚ ਜਿਹੜਾ ਪਾਸਪੋਰਟ।
ਹਾਂਜੀ।
ਜੰਗ ਦੇ ਹਾਲਾਤ ਵਿੱਚ ਵੀ ਤੁਸੀਂ ਉੱਥੇ ਰਹੇ ਹੋ, ਕੀ ਹਾਲਾਤ ਸੀ ਉਸ ਟਾਈਮ?
ਬਹੁਤ ਔਖਾ ਸੀ ਉੱਥੇ।
ਗੁਜ਼ਾਰਾ ਕਿਵੇਂ ਚੱਲਦਾ ਸੀ ਤੁਹਾਡਾ ਉੱਥੇ?
ਗੁਜ਼ਾਰਾ ਫਿਰ ਖੇਤਾਂ 'ਚ ਕੰਮ ਕਰਦੇ ਸੀ, ਮਾੜਾ ਮੋਟਾ ਕਰੀ ਜਾਂਦੇ ਸੀ, ਰੋਟੀ ਪਾਣੀ ਮਿਲ ਜਾਂਦਾ ਸੀ।
ਪਰਿਵਾਰ ਦੇ ਵਿੱਚ ਕੌਣ ਕੌਣ? ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਮੁੰਡਾ ਮੇਰਾ ਵੱਡਾ, ਛੋਟਾ ਮੁੰਡਾ, ਮੇਰੇ ਘਰ ਵਾਲੀ ਆ, ਮੇਰਾ ਵੱਡਾ ਭਰਾ।
ਤੇ ਇਹਨਾਂ ਦਾ ਕਿੱਦਾਂ ਗੁਜ਼ਾਰਾ ਚੱਲਦਾ ਰਿਹਾ ਪਿੱਛੇ?
ਮਾੜੇ ਮੋਟੇ ਭੇਜਦਾ ਰਿਹਾ ਪੈਸੇ, ਮਾੜਾ ਮੋਟਾ ਖਰਚਾ ਭੇਜਦਾ ਰਹਿੰਦਾ ਸੀ, 2 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ। ਆਪਣਾ ਵੀ ਉੱਥੇ ਖਾਣਾ ਸੀ ਫਿਰ ਕੁਛ ਨਾ ਕੁਛ।
ਇੰਨਾ ਲੰਬਾ ਸਮਾਂ ਪਰਿਵਾਰ ਤੋਂ ਬਿਨਾਂ ਰਹਿਣਾ, ਹੁਣ ਵਤਨ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ ਹੋ?
ਠੀਕ ਹੈ ਜੀ, ਹੁਣ ਮਹਿਸੂਸ ਕਰਦੇ ਹਾਂ। ਉੱਥੇ ਤਾਂ ਔਖਾ ਹੀ ਸੀ, ਟਾਈਮ ਤਾਂ ਬਾਹਰ ਕੱਟਣਾ ਤਾਂ ਪੈਣਾ ਹੀ ਸੀ। ਕੋਲ ਕੁਛ ਹੈ ਨਹੀਂ ਸੀ, ਆ ਸਕਦਾ ਨਹੀਂ ਸੀ।
ਸੁਣਿਆ ਹੈ ਕਿ ਹੁਣ ਤੁਸੀਂ ਦਾਦੇ ਪੋਤੇ ਵਾਲੇ ਹੋ ਗਏ ਹੋ, ਇਸ ਤਰ੍ਹਾਂ ਵੀ ਹੈ?
ਹਾਂਜੀ।
ਪੋਤਾ ਜਿਹਾ ਪਰ ਹੈਗਾ।
ਦੋਸਤਾਂ ਮੇਰਾ ਜੀ।
ਤੇ ਹੁਣ ਅਜੇ ਵੀ ਬਹੁਤ ਸਾਰੇ ਨੌਜਵਾਨ ਜਿਹੜੇ ਵਿਦੇਸ਼ਾਂ ਨੂੰ ਰੁੱਖ ਕਰਨਾ ਚਾਹੁੰਦੇ ਨੇ, ਪ੍ਰਵਾਸ ਦਾ ਰੁੱਖ ਕਰਦੇ ਨੇ, ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਵੀ ਜਿਹਨੇ ਇੱਕ ਨੰਬਰ 'ਚ ਕਾਗਜ਼ ਬਣਦੇ ਉਹ ਜਾਓ, ਬਾਕੀ ਨਾ ਕੋਈ ਜਾਓ, ਦੋ ਨੰਬਰ 'ਚ ਨਾ ਕੋਈ ਜਾਵੇ ਬਸ। ਬਹੁਤ ਔਖਾ ਦੋ ਨੰਬਰ 'ਚ।
ਸੰਤ ਸੀਚੇਵਾਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਤਾਂ ਦੀ ਬੜੀ ਮਿਹਰਬਾਨੀ ਜੀ, ਧੰਨਵਾਦ ਇਹਨਾਂ ਦਾ, ਇਹਨਾਂ ਨੇ ਮੇਰੀ ਹੈਲਪ ਕੀਤੀ ਇੱਥੇ ਆਉਣ ਲਈ।
ਹਾਂਜੀ ਬਾਬਾ ਜੀ, ਇਸ ਸ਼ਖਸ ਦੀ ਕਿਸ ਤਰ੍ਹਾਂ ਵਾਪਸੀ ਸੰਭਵ ਹੋਈ ਹੈ?
ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਪਰਿਵਾਰ ਦੇ ਵਿੱਚ ਦੁਬਾਰਾ 24 ਸਾਲ ਪਿੱਛੋਂ ਆਪਣੇ ਪਰਿਵਾਰ ਦੇ ਵਿੱਚ ਜਦੋਂ ਗਿਆ ਸੀ ਪੁੱਤਾ ਪਰਿਵਾਰ ਵਾਲਾ ਸੀ ਤੇ ਹੁਣ ਪੋਤਿਆਂ ਵਾਲਾ ਹੋ ਕੇ ਪਹੁੰਚਿਆ 24 ਸਾਲ ਪਿੱਛੋਂ ਆਪਣੇ ਘਰ। ਸੋ ਬੜਾ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਕੱਟਿਆ। ਪਹਿਲਾਂ ਇਹ ਜਾਰਡਨ 'ਚ ਗਏ, ਇਹਨਾਂ ਨੂੰ ਏਜੰਟ ਲੈ ਗਿਆ ਕਿ ਅਸੀਂ ਜਾਰਡਨ, ਜਾਰਡਨ ਤੋਂ ਸੀਰੀਆ, ਸੀਰੀਆ ਤੋਂ ਲਿਬਨਾਨ, ਲਿਬਨਾਨ ਦੇ ਵਿੱਚ ਜਦੋਂ ਲੜਾਈ ਲੱਗੀ ਸੀਗੀ ਤੇ ਇਹਨਾਂ ਦੇ 2006 'ਚ ਉੱਥੇ ਪਾਸਪੋਰਟ ਜਿਹੜਾ ਸੀਗਾ ਉਹ ਗੁੰਮ ਹੋ ਗਿਆ ਤੇ ਮਗਰੋਂ ਲਗਾਤਾਰ ਇਹ ਚੱਕਰ ਕੱਟਦਾ ਰਿਹਾ ਉਧਰ, ਫਿਰ ਇੱਧਰ ਪਰਿਵਾਰ ਚੱਕਰ ਕੱਟਦਾ ਰਿਹਾ, ਪਰ ਕੋਈ ਗੱਲ ਨਹੀਂ ਬਣੀ। 8 ਕੁ ਮਹੀਨੇ ਪਹਿਲਾਂ ਇਹਨਾਂ ਦੇ ਪਰਿਵਾਰ ਦੇ ਕੁਝ ਮੈਂਬਰ ਸਾਡੇ ਕੋਲ ਆਏ ਸੀ ਤੇ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ 24 ਸਾਲ ਹੋ ਗਏ ਸਾਡੇ ਬੰਦੇ ਫਸੇ ਨੂੰ, ਇਹਦਾ ਕੁਝ ਹੱਲ ਕੀਤਾ ਜਾਵੇ। ਸੋ ਅਸੀਂ ਜਿਹੜੀ ਉਹਦਾ ਕਾਰਨ ਇਹ ਸੀਗਾ ਕਿ ਐਮਬੈਸੀ ਮੰਗਦੀ ਸੀਗੀ ਕਿ ਜਿੱਥੋਂ ਪਾਸਪੋਰਟ ਇਸ਼ੂ ਹੋਇਆ ਉਹਦੀ ਜਿਹੜੀ ਹੈਗੀ ਆ ਡੇਟ ਜਿਹੜੀ ਹੈਗੀ ਆ ਉਹਦਾ ਪਾਸਪੋਰਟ ਵਾਲਾ ਜਿਹੜਾ ਉਹ ਸਾਨੂੰ ਦਿੱਤੀ ਜਾਵੇ ਵੀ ਇਹ ਕਦੋਂ ਇਸ਼ੂ ਹੋਇਆ, ਉਹਦੀ ਫੋਟੋ ਕਾਪੀ ਜਿਹੜੀ ਹੈਗੀ ਆ ਦਿੱਤੀ ਜਾਵੇ। ਪਰ ਜਿਹੜੀ ਇੱਥੇ ਚੰਡੀਗੜ੍ਹ ਜਿਹੜੀ ਪਾਸਪੋਰਟ ਦਫ਼ਤਰ ਸੀ, ਉਹ ਗੇੜੇ ਕਢਾਈ ਜਾਂਦਾ ਸੀਗਾ, ਉਹ ਇਹਨਾਂ ਦਾ ਜਿਹੜਾ ਹੈਗਾ ਉਹ ਦਿੰਦਾ ਨਹੀਂ ਸੀ, ਭੇਜਦਾ ਨਹੀਂ ਸੀ ਐਮਬੈਸੀ ਨੂੰ, ਇਸ ਕਰਕੇ ਉੱਥੇ ਫਸਿਆ ਹੋਇਆ ਸੀ। ਅਸੀਂ ਵੀ ਸਾਡੇ ਕੋਲ ਆਏ, ਅਸੀਂ ਇੱਕ ਵਾਰੀ ਐਮਬੈਸੀ ਨੂੰ ਲੈਟਰ ਲਿਖਿਆ, ਫਿਰ ਦੂਸਰਾ ਲਿਖਿਆ, ਫਿਰ ਜਿਸ ਵੇਲੇ ਜਲੰਧਰ ਦੇ ਜਿਹੜੇ ਦਫ਼ਤਰ ਦੇ ਉੱਤੇ ਸੀਬੀਆਈ ਦਾ ਛਾਪਾ ਪਿਆ, ਉੱਥੋਂ ਦੇ ਜਿਹੜੇ ਮੁੱਖ ਜਿਹੜੇ ਸੀਗੇ ਉੱਥੋਂ ਦੇ ਮੁਖੀ ਦਫ਼ਤਰ ਦੇ ਚੋਣ ਪਾਸਪੋਰਟ ਅਫਸਰ ਤੇ ਨਾਲ ਦੋ ਹੋਰ ਉਹ ਫੜੇ ਗਏ। ਤੇ ਫਿਰ ਉਦੋਂ ਮਗਰੋਂ ਜਿਹੜਾ ਹੈਗਾ ਚੰਡੀਗੜ੍ਹ ਐਮਬੈਸੀ ਨੇ ਜਿਹੜਾ ਪਾਸਪੋਰਟ ਦਫ਼ਤਰ ਆ ਇਹਨਾਂ ਦੀ ਜਿਹੜੀ ਹੈਗੀ ਆ ਉੱਥੇ ਭੇਜੀ ਤੇ ਉਦੋਂ ਮਗਰੋਂ 8 ਮਹੀਨੇ ਫਿਰ ਵੀ ਇਹਨੂੰ ਜਿਹੜੇ ਹੈਗੇ ਆ ਵੱਖ-ਵੱਖ ਉੱਥੇ ਦੀ ਜਿਹੜੀ ਹੈਗੀ ਆ ਇਮੀਗ੍ਰੇਸ਼ਨ ਤੋਂ ਮਨਜ਼ੂਰੀਆਂ ਵਗੈਰਾ ਲੈਣ ਤੇ ਲੱਗ ਗਏ। ਤਕਰੀਬਨ 24 ਸਾਲ ਪਿੱਛੋਂ ਇਹ ਦੁਬਾਰਾ ਘਰ ਆਇਆ ਤੇ ਹੁਣ ਇਹ ਪੋਤਿਆਂ ਵਾਲਾ ਹੋਇਆ, ਪਰ ਇੰਨਾ ਲੰਬਾ ਸਮਾਂ ਜਿਹੜਾ ਹੈ ਪਰਿਵਾਰ ਤੋਂ ਦੂਰ ਰਹਿ ਕੇ ਜਿਹੜਾ ਇਹਨਾਂ ਨੇ ਸੰਤਾਪ ਭੋਗਿਆ, ਪਰ ਮਹਾਰਾਜ ਨੇ ਕਿਰਪਾ ਕਰਤੀ ਹੈ, ਘਰ ਆਇਆ। ਅਸੀਂ ਇਹਦੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।